DRV DAV Centenary Public School Phillaur ਦਾ ਨਤੀਜਾ ਹਰ ਵਾਰ ਦੀ ਤਰ੍ਹਾਂ ਬਹੁਤ ਹੀ ਸ਼ਾਨਦਾਰ ਰਿਹਾ। ਸਕੂਲ ਦੇ ਅਧਿਆਪਕਾਂ ਦੀ ਮਿਹਨਤ ਨੇ ਇਸ ਰਫ਼ਤਾਰ ਨੂੰ ਹੋਰ ਵੀ ਤੇਜ਼ ਕਰ ਦਿੱਤਾ। ਅਧਿਆਪਕ ਸਾਹਿਬਾਨ ਅਤੇ ਵਿਦਿਆਰਥੀਆਂ ਨੇ ਮਿਹਨਤ ਅਤੇ ਪੜ੍ਹਾਈ ਦੇ ਨਵੇਂ ਤਰੀਕਿਆਂ ਨੂੰ ਅਪਣਾ ਕੇ ਸਫਲਤਾ ਦੇ ਝੰਡੇ ਗੱਡੇ। 10ਵੀਂ ਜਮਾਤ ਦਾ ਨਤੀਜਾ 100% ਰਿਹਾ। 10ਵੀਂ ਜਮਾਤ ਦੀ ਵਿਦਿਆਰਥਣ ਦਿਵਿਆ ਅਹੂਜਾ ਨੇ ਪੰਜਾਬ ਤੇ ਦੇਸ਼ ਭਰ ਵਿੱਚ ਨਾਮ ਰੋਸ਼ਨ ਕੀਤਾ। 100 ਚੋਂ 100 ਅੰਕ ਪ੍ਰਾਪਤ ਕਰਕੇ ਪੂਰੇ ਭਾਰਤ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਪੂਰੇ ਸ਼ਹਿਰ ਵਿੱਚ ਇਸ ਜਿੱਤ ਦੀ ਧੁੰਮਾਂ ਪੈ ਗਈਆਂ। ਚਾਰੇ ਪਾਸਿਓਂ ਸਕੂਲ ਵਿੱਚ ਗੂੰਜ ਉੱਠਿਆ। ਵਿਦਿਆਰਥੀ ਪ੍ਰਤੀਸ਼ਠਾ ਨੇ 94% ਅੰਕ ਪ੍ਰਾਪਤ ਕਰਕੇ ਸਕੂਲ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ। ਵਿਦਿਆਰਥਣ ਮਨਪ੍ਰੀਤ ਕੌਰ ਨੇ 97% ਅੰਕ ਲੈ ਕੇ ਤੀਜਾ ਸਥਾਨ ਹਾਸਲ ਕੀਤਾ। 90% ਤੋਂ ਵੱਧ 27 ਵਿਦਿਆਰਥਣ, 80% ਤੋਂ ਵੱਧ 67 ਵਿਦਿਆਰਥਣਾਂ, 70% ਤੋਂ ਉੱਪਰ 97 ਵਿਦਿਆਰਥੀ ਰਹੇ। ਵਿਸ਼ੇ ਅਨੁਸਾਰ ਕ੍ਰਮਵਾਰ ਪੰਜਾਬੀ, IT, ਹਿਸਾਬ, ਸਾਇੰਸ, ਅੰਗਰੇਜ਼ੀ ਵਿੱਚੋਂ ਵੱਧ ਤੋਂ ਵੱਧ ਅੰਕ 100 ਰਹੇ। ਸੋਸ਼ਲ ਸਾਇੰਸ 96 ਅੰਕ ਵਿਸ਼ੇ ਵਿੱਚੋਂ ਵਧੇਰੇ ਰਹੇ। ਪ੍ਰਿੰਸੀਪਲ ਡਾਕਟਰ ਜੋਗੇਸ਼ ਗੰਭੀਰ ਜੀ ਨੇ ਕਿਹਾ ਕਿ DAV CMC ਦੇ ਪ੍ਰਧਾਨ ਪੂਨਮ ਸੂਰੀ ਜੀ ਦੇ ਅਸ਼ੀਰਵਾਦ ਨਾਲ ਸਕੂਲ ਨਿਰੰਤਰ ਤਰੱਕੀ ਕਰ ਰਿਹਾ ਹੈ। LMC ਦੇ ਚੇਅਰਮੈਨ NK Sood ਜੀ ਅਤੇ ਮੈਨੇਜਰ ਮੈਡਮ ਸ਼੍ਰੀਮਤੀ ਜਸਕਰਨ ਹਰੀਕਾ ਜੀ ਅਤੇ ARO madam Shrimati Rashmi Vijay ਜੀ ਨੇ ਆਪਣੇ ਸਾਰੇ ਮਾਪਿਆਂ ਅਤੇ ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ। LMC ਦੇ ਸਾਰੇ ਮੈਂਬਰਾਂ ਨੇ ਵਿਦਿਆਰਥੀਆਂ ਨੂੰ ਵਧਾਈਆਂ ਦਿੱਤੀਆਂ, ਸਫਲ ਭਵਿੱਖ ਦੀ ਕਾਮਨਾ ਕੀਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਓਕੇ, thank you ਜੀ।
मेरा नाम दिव्या अहूजा है। मैंने क्लास 10th में टॉप किया है और मुझे बहुत ज़्यादा खुशी है कि मैंने अपने सारे पेरेंट्स, सारे टीचर्स, सारे स्कूल स्टाफ को बहुत प्राउड फील करवाया है। ये बहुत ही अच्छा मोमेंट है मेरी लाइफ का, जिसे मैं कभी नहीं भूल सकता। इसके लिए जितनी भी मेहनत लगी है, आज सारी मेरी मेहनत मेरे लिए सफल हो गई।
ਜਿਹੜੇ ਬਾਕੀ ਸਟੂਡੈਂਟ ਹੈ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
सारे बच्चों को मेरा यही मैसेज रहेगा कि हर रोज अपनी मेहनत कंटिन्यू रखना, जो भी चाहिए उन्हें जरूर मिलेगा, बस मेहनत हर रोज करते जाना, consistency is the key.
कितनी मुश्किल आई है पढ़ने में, यहाँ पहुँचने में?
मुश्किलें तो आती रहती हैं, पर अगर आप मुश्किलों को खुशी खुशी फेस करोगे, ये ना समझ के कि ये मुश्किल है मेरे लिए, तो आप जरूर उस मुश्किल को भी पार करके अपना जो लक्ष्य है उसे हासिल करोगे।
किनका सहयोग रहा ज़्यादा?
मेरी सारी फैमिली और मेरे सारे टीचर्स।
क्या मान महसूस कर रहे हैं?
बहुत अच्छा लग रहा है कि मेरे कारण सारे बहुत खुश हैं और मैंने सबको खुश और प्राउड फील करवाया है।
आगे कहाँ जाना चाहते हो?
एनडीए करके इंडियन एयरफोर्स पायलट बनना चाहता हूँ मैं।
ਮੇਰਾ ਨਾਮ ਰਮਨਦੀਪ ਹੈ, ਮੈਂ ਦਿਵਿਆ ਦੀ ਪੰਜਾਬੀ ਟੀਚਰ ਹਾਂ ਔਰ ਮੇਰੀ ਹਮੇਸ਼ਾ ਤੋਂ ਹੀ, ਜਦੋਂ ਤੋਂ ਇਹਨੂੰ ਮੈਂ ਪੜ੍ਹਾ ਰਹੀ ਹਾਂ, ਮੇਰੇ ਦਿਲ ਦੀ ਰੀਝ ਸੀ ਕਿ ਜਦੋਂ ਵੀ ਕਦੀ CBSE board ਦੇ ਰਿਜ਼ਲਟ ਆਉਣ ਤੇ ਮੇਰੀ ਦਿਵਿਆ, ਮੇਰੀ ਲਾਡੋ ਦਾ ਹਮੇਸ਼ਾ ਹੀ ਨਾਮ ਰੌਸ਼ਨ ਹੋਵੇ, ਇਸ ਸਕੂਲ ਦਾ, ਮੇਰਾ ਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰੇ। ਕੱਲ ਜਦੋਂ ਰਿਜ਼ਲਟ ਆਇਆ ਤੇ ਸਾਡੇ ਸਾਰੇ ਟੀਚਰਾਂ ਦੇ ਪੈਰ ਹੀ ਨਹੀਂ ਸੀ ਲੱਗਦੇ ਕਿ ਸਾਡੇ ਸਾਰਿਆਂ ਦੇ ਮਨ ਚੋਂ ਇੱਕੋ ਹੀ ਆਵਾਜ਼ ਨਿਕਲ ਰਹੀ ਸੀ, "ਇਹੀ ਹੈ ਦਿਵਿਆ, ਇਹੀ ਹੈ ਦਿਵਿਆ।" ਮਤਲਬ ਉਸ ਪਰਮਾਤਮਾ ਦਾ ਇੱਕ ਦਿਵਿਆ ਗਿਫਟ ਸਾਡੇ ਸਕੂਲ ਲਈ ਤੇ ਪੇਰੈਂਟਸ ਲਈ।
ਸਕੂਲ 'ਚ ਕਿੰਨਾ ਇੰਜੋਏ ਕੀਤਾ?
ਸਕੂਲ 'ਚ ਬਹੁਤ ਇੰਜੋਏ ਕੀਤਾ। ਕੱਲ ਢੋਲ ਦੇ ਨਾਲ ਅਸੀਂ ਖੂਬ ਭੰਗੜੇ ਪਾਏ, ਖੂਬ ਇੰਜੋਏ ਕੀਤਾ, ਬੱਚੇ ਆਏ ਔਰ ਦਿਵਿਆ ਹੈ ਬਹੁਤ ਸ਼ਰਮਾਕਲ, ਕਿਉਂਕਿ ਇਹਨੂੰ ਕੁੜੀਆਂ ਵਰਗੇ ਸ਼ੌਂਕ ਨਹੀਂ ਆ, ਇਹਨੂੰ ਸਿਰਫ ਕਿਤਾਬਾਂ ਦਾ ਸ਼ੌਂਕ ਹੈ, ਇਹਨੂੰ ਪੜ੍ਹਾਈ ਦਾ ਸ਼ੌਂਕ ਹੈ। ਤਾਂ ਅਸੀਂ ਇਹਦੇ ਹਿੱਸੇ ਦਾ ਵੀ ਇੰਜੋਏ ਕੀਤਾ। ਇਹ ਖੁਸ਼ ਸੀ, ਬਟ ਅਸੀਂ ਇਸ ਤੋਂ ਜ਼ਿਆਦਾ ਖੁਸ਼ ਸੀ।
ਮਾਂ ਪਿਓ ਜਿਹੜੇ ਅੱਜ ਆਏ, ਉਹਨਾਂ ਦੇ ਮਾਤਾ ਪਿਤਾ ਜੀ, ਉਹਨਾਂ ਨੇ ਵੀ ਮਾਣ ਬਹੁਤ ਮਹਿਸੂਸ ਕੀਤਾ। ਉਹਨਾਂ ਨੇ ਕੀ ਤੁਹਾਨੂੰ ਮੈਸੇਜ ਦਿੱਤਾ ਵਾ ਬਾਕੀ ਬੱਚਿਆਂ ਬਾਰੇ?
ਉਹਨਾਂ ਨੇ ਇਹੀ ਕਿਹਾ ਕਿ ਜਿਵੇਂ ਅਸੀਂ ਆਪਣੇ ਬੱਚੇ ਨੂੰ ਸਹਿਯੋਗ ਦਿੰਦੇ ਰਹੇ ਹਾਂ, ਕਦੀ ਕੋਈ ਬੰਦਿਸ਼ ਨਹੀਂ ਲਾਈ, ਪੜ੍ਹਾਈ ਦੇ ਮਾਮਲੇ 'ਚ ਹਮੇਸ਼ਾ ਉਹਦੇ ਨਾਲ ਖੜੇ ਹਾਂ, ਕਦੀ ਕੋਈ ਅੜਚਣ ਆਈ ਤੇ ਉਹਦੀ ਅੜਚਣ ਨੂੰ ਅਸੀਂ ਹੱਲ ਕੀਤਾ। ਇਸੇ ਤਰ੍ਹਾਂ ਬਾਕੀ ਕੁੜੀਆਂ ਲਈ ਵੀ, ਉਹਨਾਂ ਦੇ ਪੇਰੈਂਟਸ ਲਈ ਵੀ ਇਹੀ ਸੁਨੇਹਾ ਆ ਕਿ ਕਦੀ ਕੋਈ ਅੜਚਣ ਆਉਂਦੀ ਆ, ਉਹਨੂੰ ਦਿਲ 'ਚ ਨਾ ਰੱਖੋ, ਉਹਨੂੰ ਹੱਲ ਕਰਨ ਦਾ ਤਰੀਕਾ ਸੋਚੋ। ਟੀਚਰ ਵੀ ਮਦਦ ਕਰਨਗੇ ਔਰ ਮਾਪੇ ਵੀ ਹਰ ਹਾਲ 'ਚ ਮਦਦ ਕਰਦੇ ਆ।
ਜਿੱਦਾਂ ਪੰਜਾਬ ਦੇ ਵਿੱਚ ਲੜਕੀਆਂ ਨੇ ਕਾਫੀ ਬਾਜੀ ਮਾਰੀ ਆ, ਲੜਕੇ ਔਰ ਪਿੱਛੇ ਰਹਿਣਾ ਹੈ, ਲੜਕੀਆਂ ਨੇ ਬਾਜੀ ਮਾਰੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਲੜਕੀਆਂ ਥੋੜੇ ਜਿਹੀ ਜ਼ਿੰਮੇਵਾਰੀ ਵੱਧ ਜਾਂਦੀ ਆ, ਕਿਉਂਕਿ ਪੁਰਾਣਾ ਸਮਾਂ ਸੀਗਾ ਜਦੋਂ ਕਹਿੰਦੇ ਹੁੰਦੇ ਸੀ ਕਿ ਲੜਕਾ ਜਿਹੜਾ ਉਹ ਕਮਾਏ ਤੇ ਘਰ ਚੱਲਦਾ ਆ, ਪਰ ਅੱਜ ਦੇ ਸਮੇਂ 'ਚ ਲੜਕੀਆਂ ਦੇ ਮੋਢਿਆਂ ਤੇ ਬੜੀ ਤਗੜੀ ਜ਼ਿੰਮੇਵਾਰੀ ਆ ਕਿ ਜੇ ਲੜਕੀ ਪੜ੍ਹ ਲਿਖ ਜਾਂਦੀ ਆ, ਚੰਗੇ ਨੰਬਰ ਲੈਂਦੀ ਆ, ਤੇ ਪੂਰਾ ਪਰਿਵਾਰ ਜਿਹੜਾ ਉਹ ਪੜ੍ਹ ਜਾਂਦਾ ਆ, ਆਉਣ ਵਾਲੀਆਂ ਪੀੜ੍ਹੀਆਂ ਪੜ੍ਹ ਜਾਂਦੀਆਂ ਨੇ। ਤੇ ਲੜਕੀਆਂ ਦੇ ਮੋਢਿਆਂ ਤੇ ਦੇਸ਼ ਦੀ ਜ਼ਿੰਮੇਵਾਰੀ ਆ, ਪੂਰੇ ਸੰਸਾਰ ਦੀ ਜ਼ਿੰਮੇਵਾਰੀ ਆ।